ਨੂੰ, ਕਿਉਂਕਿ ਉਹ ਪ੍ਰਧਾਨ ਨੇ ਇੱਥੇ ਵਾਕਰਸ ਐਸੋਸੀਏਸ਼ਨ ਦੇ, ਤੇ ਅੱਜ ਚਾਂਸ ਨਾਲ ਅਸੀਂ ਹੀ ਜਲਦੀ ਆ ਗਏ। ਵੱਡੇ ਕਾਜ਼ ਨੇ ਜਿਨ੍ਹਾਂ ਦੇ ਕਰਕੇ ਇਲੈਕਸ਼ਨ ਹੁੰਦਾ ਪਿਆ। ਇਹ ਇਲੈਕਸ਼ਨ ਹਿੰਦੁਸਤਾਨ ਦਾ ਫਿਊਚਰ ਹੈਗਾ ਵੀ ਤੁਹਾਡਾ ਆਉਣ ਵਾਲਾ ਭਵਿੱਖ, ਚਾਹੇ ਤੁਹਾਡੀ ਅ, ਅੱਗੋਂ ਜਨਰੇਸ਼ਨ ਅਗਲੀ ਆਉਣੀ ਆ, ਉਹਦਾ ਭਵਿੱਖ ਕਿਹੋ ਜਿਹਾ ਹੋਏਗਾ। ਜੋ ਤੁਸੀਂ ਆਨੰਦ ਮਾਣਿਆ, ਕਿਆ ਉਹ ਆਨੰਦ ਮਾਣ ਸਕਣਗੇ? ਇੱਕ ਵਿਚਾਰਧਾਰਾ ਆ ਬਈ ਤੁਹਾਨੂੰ ਟੀਵੀ ਤੇ ਕੁਝ ਵੀ ਦਿਖਾਣਾ ਹੈ, ਅੱਜ ਤਾਈਂ ਉਹਦੇ ਫਾਇਦੇ ਨਹੀਂ ਦੱਸ ਸਕਦੇ, ਪਰ ਜਦੋਂ ਵੀ ਕਿਤੇ ਸਰਕਾਰ ਬਦਲੀ, ਉਹਦੇ ਚ ਕਿੱਡਾ ਵੱਡਾ ਕਾਰੋਬਾਰ ਛੁਪਿਆ ਹੋਇਆ ਸੀ, ਇਹ ਵੀ ਤੁਹਾਡੇ ਸਾਹਮਣੇ ਆਊਗਾ। ਇੱਥੇ ਹੁਣੇ ਪਿਛਲੀ ਮੀਟਿੰਗ ਦੇ ਵਿੱਚ ਬੈਠੇ ਸੁਮਿਤ ਜੀ, ਉਹ ਦੱਸਦੇ ਸੀਗੇ ਬਈ ਡੀਮੋਨੇਟਾਈਜੇਸ਼ਨ ਦਾ ਕਿਸੇ ਨੇ ਦੱਸਿਆ ਕੀ ਵਪਾਰ ਸੀ ਭਾਈ? ਇਹ ਸ਼ੌਕ ਪੈ ਗਿਆ ਵੀ ਪਹਿਲਾਂ ਪਹਿਲੇ ਨੋਟ ਬੰਦ ਕਰ ਲਓ, ਫਿਰ ਦੂਜੇ ਨੋਟ ਬੰਦ ਕਰ ਲਓ। ਕਿਸੇ ਨੇ ਪੁੱਛਿਆ ਬਈ ਨੋਟ ਤਾਂ ਚੌਦਾਂ ਲੱਖ ਕਰੋੜ ਛੱਪੇ ਸੀਗੇ ਤੇ ਅਠਾਰਾਂ ਲੱਖ ਕਰੋੜ ਆ ਕਿੱਥੋਂ ਗਏ? ਉਹ ਚਾਰ ਲੱਖ ਕਿੱਥੇ ਗਏ? ਕਿਹਦੇ ਸੀਗੇ? ਸਾਡਾ ਹੀ ਵਪਾਰ ਹੋਇਆ ਸਾਹਿਬ। ਆ ਦਸ ਸਾਲ ਤੋਂ ਉਹੀ ਚੱਲਦਾ ਹੈ। ਕੋਈ ਨਹੀਂ ਇੱਥੇ ਪੁੱਛਣ ਵਾਲਾ, ਕੋਈ ਦੱਸਣ ਵਾਲਾ ਨਹੀਂ। ਜੱਜ ਬੈਠੇ ਰੋਈ ਜਾਂਦੇ ਵੀ ਡਿਸਕਸ਼ਨ ਕਰ ਲਓ। ਜੇ ਕੋਈ ਬੋਲਣ ਦੀ ਕੋਸ਼ਿਸ਼ ਕਰਦਾ ਹੈ ਤਾਂ ਉਹਦਾ ਹਾਲ ਕੀ ਹੈ ਅੱਜ ਦੀ ਤਾਰੀਖ 'ਚ ਤੁਸੀਂ ਜਾਣਦੇ ਹੋ। ਜੇਲ੍ਹਾਂ ਬਣੀਆਂ ਹੋਈਆਂ। ਮਾੜੀ ਮੋਟੀ ਉਮੀਦ ਜੁਡੀਸ਼ਰੀ ਤੋਂ ਰਹਿੰਦੀ ਸੀ, ਉਹ ਵੀ ਕਿੱਧਰ ਨੂੰ ਜਾ ਰਹੀ ਹੈ ਤੁਹਾਨੂੰ ਪਤਾ ਹੈ। ਤੇ ਜੇ ਇਹ ਚੀਜ਼ ਅੱਜ ਹੀ ਕੋਈ ਅਮ, ਸੰਦੀਪ ਵਰਗਾ ਵਾਇਰਲ ਕਰਦੇ ਤੇ ਮੇਰੇ ਤੇ ਵੀ ਕੰਟੈਂਪਟ ਲੱਗੀ ਹੋਊਗੀ। ਮਤਲਬ ਉਹਨਾਂ ਦੇ ਖਿਲਾਫ ਵੀ ਨਹੀਂ ਕੋਈ ਬੋਲ ਸਕਦਾ। ਅੱਜ ਤੁਹਾਡੇ ਤੇ ਮਾਰਸ਼ਲ ਲਾ ਲੱਗਣ ਜਾ ਰਿਹਾ ਹੈ, ਪਤਾ ਨਹੀਂ ਕੀ ਹੋਣਾ ਹੈ। ਉਹ ਯਾਰ, ਇਹ ਕੋਈ ਆਹ ਮੰਦਰ ਦੇ ਨਾਂ ਤੇ ਕੋਈ ਡਿਸਕਸ਼ਨ, ਵੋਟ ਮੰਗਣੀ ਹੈ, ਇਹ ਕਦੀ ਹੁੰਦਾ ਸੀਗਾ? ਜਿਹੜੇ ਰੀਅਲ ਇਸ਼ੂਜ਼ ਕਿੱਥੇ ਗਏ? ਉਹਨਾਂ ਤੇ ਕੌਣ ਡਿਸਕਸ਼ਨ ਕਰੇਗਾ? ਰਾਜਾ ਜੀ ਤਾਂ ਬੜੀ ਹੌਲੀ ਜੀ ਬੋਲ ਕੇ ਚਲੇ ਗਏ ਵੀ ਭਾਈ ਅੱਗੇ ਤਾਂ ਇੱਕ ਚੀਜ਼ ਕਿਤੇ ਕਿਸੇ ਸੂਬੇ ਦੇ ਵਿੱਚ ਕੁਛ ਹੋ ਜਾਂਦਾ ਸੀਗਾ ਤੇ ਚੀਖਾਂ ਮਾਰਦੇ ਸੀਗੇ ਵੀ ਸਰਕਾਰਾਂ ਨੂੰ ਚਲਾਉਣਾ ਨਹੀਂ ਆਉਂਦਾ, ਆ ਸਾਲ ਦਾ, ਡੇਢ ਸਾਲ ਦਾ ਮਣੀਪੁਰ ਰੁ- ਰੁਲੀ ਜਾਂਦਾ, ਤੁਸੀਂ ਡਿਸਕਸ਼ਨ ਨਹੀਂ ਹੋਣ ਦਿੰਦੇ। ਪੁਲਵਾਮਾ 'ਚ ਕੀ ਹੋਇਆ ਸੀ? ਪਿਛਲੇ ਪੰਜ ਸਾਲ ਸਰਕਾਰ ਬਣਾ ਲਈ, ਅੱਜ ਤਾਈਂ ਖੁਲਾਸਾ ਹੋਇਆ ਵੀ ਹੋਇਆ ਕੀ ਸੀ? ਤੇ ਜੇ ਕੋਈ ਬੋਲ ਦੇਵੇ, ਫੌਜਾਂ ਦੇ ਖਿਲਾਫ ਬੋਲਦੇ, ਫੌਜਾਂ ਦੇ ਖਿਲਾਫ ਬੋਲਦੇ, ਹੱਥਾਂ ਪੈਰਾਂ ਦੀ ਪੈ ਜਾਂਦੇ। ਬਈ ਡਿਸਕਸ਼ਨ ਤੇ ਕਰ ਲਓ। ਅੱਜ ਜਿਹੜਾ ਬੋਲੇਗਾ ਉਹ ਜਾਂ ਇਸ ਮੁਲਕ ਦਾ ਦੋਖੀ ਏ, ਐਂਟੀ ਨੈਸ਼ਨਲ ਏ ਤੇ ਜਾਂ ਉਹ ਧਰਮ ਦੇ ਖਿਲਾਫ ਹੈ।
ਮੈਨੂੰ ਨਹੀਂ ਪਤਾ ਇਹ ਮੁਲਕ ਕਿੱਧਰ ਨੂੰ ਜਾ ਰਿਹਾ ਹੈ, ਇਹਨੂੰ ਬਚਾਉਣਾ ਹੈ ਤੁਹਾਡੇ ਲੋਕਾਂ ਦੇ ਹੱਥ 'ਚ ਹੈ। ਜਿਹੜਾ ਜਿਹੜੀ ਆਈਡੀਓਲੋਜੀ ਨੂੰ ਪਿਆਰ ਕਰਦਾ, ਠੋਕ ਕੇ ਵੋਟਾਂ ਪਾਏ, ਮੈਨੂੰ ਕੋਈ ਨਹੀਂ, ਪਰ ਜਿਹੜਾ ਇਸ ਮੁਲਕ ਨੂੰ ਪਿਆਰ ਕਰਦਾ ਹੈ ਨਾ, ਉਹ ਇਹ ਸੋਚ ਕੇ ਵੋਟ ਜ਼ਰੂਰ ਪਾਏ ਵੀ ਇਸ ਵੇਲੇ ਕਿਹਨੂੰ ਵੋਟ ਪਾਉਣੀ ਹੈ, ਮੁਲਕ ਤੋੜਨ ਵਾਲੇ ਨੂੰ ਜਾਂ ਮੁਲਕ ਜੋੜਨ ਵਾਲੇ ਨੂੰ। ਜੇ ਤੁਸੀਂ ਇਹ ਸੋਚ ਲਓਗੇ ਤਾਂ ਫਿਰ ਉਹਦਾ ਹੀ ਇੱਕੋ ਹੀ ਇੱਕ ਤੁਹਾਡੇ ਕੋਲ ਆਪਸ਼ਨ ਬਚੇਗੀ, ਉਹ ਹੈ ਕਾਂਗਰਸ ਪਾਰਟੀ, ਰਾਹੁਲ ਗਾਂਧੀ, ਰਾਜਾ ਵੜਿੰਗ। ਬਹੁਤ ਮਿਹਰਬਾਨੀ।
ਰਣਜੀਤ ਜੀ ਖੜੇ ਨੇ, ਮੇਰੇ ਰਿਸ਼ਤੇਦਾਰ ਨੇ। ਸੋ ਮੈਂ ਆਪਣੇ ਵਾਸਤੇ ਤਾਂ ਵੋਟ ਮੰਗਣਾ ਹੈ, ਪਰ ਮੈਂ ਤੁਹਾਡੀ ਸੁਸਾਇਟੀ ਨੂੰ ਇਹ ਗੱਲ ਕਹਿਣਾ ਚਾਹੁੰਦਾ, ਇਸ ਲੋਕਾਂ ਨੂੰ, ਕਿ ਤੁਸੀਂ ਕਿਹਨੂੰ ਵੋਟ ਪਾ ਰਹੇ ਹੋ ਔਰ ਕਿਉਂ ਪਾ ਰਹੇ ਹੋ। ਦਿਲ ਤੋਂ ਕੰਮ ਬਿਲਕੁਲ ਨਹੀਂ ਲੈਣਾ, ਦਿਮਾਗ ਤੋਂ ਕੰਮ ਲੈ ਕੇ ਤੁਸੀਂ ਆਪਦੀ ਵੋਟ ਕਾਸਟ ਕਰੋਗੇ ਤਾਂ ਮੈਨੂੰ ਲੱਗਦਾ ਕਿ ਕਾਂਗਰਸ ਪਾਰਟੀ ਦੇ ਹਿੱਸੇ ਔਰ ਮੇਰੇ ਹਿੱਸੇ ਉਹ ਵੋਟ ਆਏਗੀ। ਬਿਹਤਰੀਨ ਜਾਣਦੇ ਹੋ ਕਿ ਅੱਜ ਦੇਸ਼ ਦੇ ਹਾਲਾਤ ਐਸੇ ਹੁੰਦੇ ਜਾਂਦੇ ਨੇ, ਚਾਹੇ ਜੁਡੀਸ਼ਰੀ ਹੈ, ਚਾਹੇ ਕੋਈ ਕਰਦਾ ਹੈ, ਚਾਹੇ ਕੋਈ ਪੋਲੀਟੀਸ਼ੀਅਨ ਹੈ। ਮੇਰਾ ਖਿਆਲ ਕਿ ਅਗਰ ਮੈਂ ਆਪਦੇ ਮਨ ਦੇ ਭਾਵ ਦੱਸੇ ਤਾਂ ਸ਼ਾਇਦ ਮੇਰਾ ਨੁਕਸਾਨ ਹੋ ਜਾਏਗਾ, ਕਿ ਅਗਰ ਮੈਂ ਕਿਤੇ ਖੜਾ ਨਜ਼ਰ ਆ ਗਿਆ ਜਾਂ ਮੈਂ ਆਪਦੀ ਇੱਛਾ ਪ੍ਰਗਟ ਕਰਤੀ, ਜ਼ਿੰਦਗੀ ਦੇ ਵਿੱਚ ਕਿਸੇ ਦਾ ਕੋਈ ਐਸਾ ਅਧਿਕਾਰ ਨਹੀਂ ਹੈ ਕਿ ਉਹ ਸਾਨੂੰ ਰੋਕ ਸਕੇ। ਸੋ ਇਹ ਵੱਡੀ ਲੜਾਈ ਹੈ ਦੇਸ਼ ਨੂੰ। ਨੋਟਬੰਦੀ ਕੀਤੀ ਹੈ ਕਿ ਅੱਜ ਰਾਤ ਕੇ ਬਾਅਦ ਪੰਜ ਸੌ ਰੁਪਏ ਦਾ ਨੋਟ ਬੰਦ ਹੋ ਜਾਏਗਾ, ਲੇਕਿਨ ਬੀਤ ਜਾਣ ਤੋਂ ਬਾਅਦ ਪਤਾ ਲੱਗਿਆ ਕਿ there is no vision. ਉਸ ਡੀਮੋਨੇਟਾਈਜੇਸ਼ਨ ਦੇ ਅੰਦਰ ਮੈਨੂੰ ਲੱਗਦਾ ਕਿ ਮੈਂ ਸਮਝਦਾ ਕਿ ਇਸ ਤਰ੍ਹਾਂ ਦੀ ਰਾਜਨੀਤੀ ਬੰਦ ਹੋਣੀ ਚਾਹੀਦੀ ਹੈ। ਥੋੜੇ ਜਿਹੇ ਦਿਨ चाहते हो तो आपको कांग्रेस को वोट नहीं देना। I don't believe ਕਿ ਦੇਸ਼ ਕੇ ਰਹਿ ਗਿਆ, ਲੇਕਿਨ ਮੰਗਦੇ ਧਰਮ ਨੇ ਕਿ ਹਰ ਧਰਮ ਦਾ ਸਤਿਕਾਰ ਕਰਨਾ ਹੈ। ਰੱਬ ਇੱਕ ਹੈ, ਉਹਨੂੰ ਮੰਨਣ ਦੇ ਤਰੀਕੇ ਅਲੱਗ-ਅਲੱਗ ਹੋ ਸਕਦੇ ਹੈ। ਆਲ ਆਫ ਸਡਨ ਇਹਦਾ ਮਤਲਬ ਦੇਸ਼ ਦੇ ਪ੍ਰਾਈਮ ਮਿਨਿਸਟਰ ਦੀ ਹੋਰ ਕੋਈ ਪ੍ਰਾਪਤੀ ਨਹੀਂ ਹੈ, ਇਸ ਕਰਕੇ ਉਹਨਾਂ ਨੂੰ ਰਾਮ ਮੰਦਿਰ ਦਾ ਸਹਾਰਾ ਲੈਣਾ ਪੈ ਰਿਹਾ ਹੈ। ਅਦਰਵਾਈਜ਼ he should ਸੇ ਕਿ being a Prime Minister ten year ਮੈਂ ਦੇਸ਼ ਦੇ ਵਾਸਤੇ ਆ ਕੀਤਾ ਹੈ। ਸੋ ਅਗਰ ਇਸ ਤਰ੍ਹਾਂ ਦੇ ਹਾਲਾਤ ਹੈ ਤਾਂ ਫਿਰ ਤੁਹਾਨੂੰ ਗੰਭੀਰਤਾ ਦੇ ਨਾਲ ਸੋਚਣਾ ਪਏਗਾ। ਇਸ ਦੇਸ਼ ਦੇ ਲਈ, ਤੁਹਾਡੀ ਆਜ਼ਾਦੀ ਦੇ ਲਈ, ਇਸ ਦੇਸ਼ ਨੂੰ ਬਣਾਉਣ ਵਾਸਤੇ ਬਹੁਤ ਸਾਰੇ ਲੋਕਾਂ ਨੇ ਆਪਣੀਆਂ ਕੁਰਬਾਨੀਆਂ ਦਿੱਤੀਆਂ, ਜਾਨਾਂ ਦਿੱਤੀਆਂ। ਉੱਨੀ ਉੱਨੀ ਸਾਲਾਂ ਦੀ ਉਮਰ 'ਚ ਲੋਕ ਫਾਂਸੀ ਦੇ ਫੰਦੇ ਤੇ ਚੜ੍ਹੇ ਹੈ, ਲੇਕਿਨ ਉਹ ਲੜਦੇ ਸੀ ਆਪਣੇ ਦੇਸ਼ ਦੇ ਲੋਕਾਂ ਦੇ ਲਈ। ਕਿਸੇ ਨੇ ਕਰਤਾਰ ਸਿੰਘ ਸਰਾਭੇ ਨੂੰ ਪੁੱਛਿਆ ਜਦੋਂ ਫਾਂਸੀ ਤੇ ਚੜ੍ਹਨ ਲੱਗਿਆ ਕਿ ਯਾਰ, ਤੁ- ਤੁਸੀਂ ਅੰਡਰ ਏਜ ਹੋ, ਤੁਹਾਡੀ ਫਾਂਸੀ ਦੀ ਸਜ਼ਾ ਮਾਫ ਕੀਤੀ ਜਾ ਸਕਦੀ ਹੈ ਅਗਰ ਤੁਸੀਂ ਇੱਕ ਮਾਫੀਨਾਮਾ ਲਿਖ ਕੇ ਦਿਓ। ਔਰ ਕਰਤਾਰ ਸਿੰਘ ਸਰਾਭਾ ਨੇ ਕਿਹਾ ਕਿ ਨਹੀਂ, ਮੈਨੂੰ ਜਲਦੀ ਫਾਂਸੀ ਤੇ ਚੜਾਓ, ਮੈਂ ਮਰਨਾ ਚਾਹਣਾ ਔਰ ਮਰ ਕੇ ਦੁਬਾਰਾ ਜਨਮ ਲੈ ਕੇ ਇੱਕ ਵਾਰੀ ਆਪਣੇ ਦੇਸ਼ ਦੀ ਖਾਤਰ ਮੈਂ ਦੁਬਾਰਾ ਫੇਰ ਫਾਂਸੀ ਦਾ ਫੰਦਾ ਚੁੰਮਣਾ ਚਾਹਣਾ ਹੈ। ਸੋ ਇਹੋ ਜਿਹੇ ਲੋਕ ਸਨ ਜਿਨ੍ਹਾਂ ਨੇ ਇਸ ਦੇਸ਼ ਨੂੰ ਬਣਾਇਆ।
ਸੋ ਸਾਨੂੰ ਉਹਦੇ ਤੇ ਵਿਚਾਰ ਕਰਨਾ ਪਏਗਾ। ਹੁਣ ਰਹੀ ਪਾਰਲੀਮੈਂਟ ਦੀ ਚੁਣਾਵ ਦੀ ਗੱਲ, you have to decide ਕਿ ਸਾਡਾ ਕੈਂਡੀਡੇਟ ਕੌਣ ਹੋਣਾ ਚਾਹੀਦਾ ਹੈ। ਜੇ ਤੁਸੀਂ ਲੋਕ ਵੀ ਇਹ ਦੇਖੋਗੇ, ਨਹੀਂ ਯਾਰ, ਮੈਂ ਤਾਂ ਮੈਨੂੰ ਫਲਾਣੇ ਨੇ ਕਹਤਾ, ਮੈਂ ਆਪ ਨੂੰ ਪਾਉਂਗਾ, ਮੈਂ ਕਾਂਗਰਸ ਨੂੰ ਪਾਉਂਗਾ, ਮੈਂ ਅਕਾਲੀਆਂ ਨੂੰ ਪਾਉਂਗਾ, ਮੈਂ ਬੀਜੇਪੀ ਨੂੰ ਪਾਉਂਗਾ, ਫਿਰ ਤੁਸੀਂ ਕਸੂਰਵਾਰ ਹੋ, ਨਾਟ ਪੋਲੀਟੀਸ਼ੀਅਨਸ। ਤੁਹਾਨੂੰ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਆਪਣਾ ਨੁਮਾਇੰਦਾ ਬੈਸਟ ਆਫ the best ਚੁਣ ਕੇ ਭੇਜੀਏ, ਤਾਂ ਜੋ ਲੁਧਿਆਣਾ ਦੇ ਇਸ਼ੂਜ਼ ਨੂੰ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਉਹ ਖੜਾ ਹੋ ਕੇ ਰੇਜ਼ ਕਰ ਸਕੇ। ਤੁਹਾਨੂੰ ਆਪਣੇ ਦਿਮਾਗ ਨਾਲ ਇਹ ਵਿਚਾਰ ਕਰਨਾ ਪਏਗਾ ਕਿ ਕਿਹੜੀ ਪਾਰਟੀ ਬੈਸਟ ਹੈ ਔਰ ਕਿਹੜਾ ਉਮੀਦਵਾਰ ਸਾਡੇ ਵਾਸਤੇ ਬੈਸਟ ਹੋ ਸਕਦਾ ਹੈ। ਅਮਰੀਕਾ, ਕੈਨੇਡਾ ਵਿਕਸਿਤ ਦੇਸ਼। ਮੈਂ ਤੁਹਾਡੇ ਮਨ 'ਚ ਇਹ ਗੱਲ, ਸਤਿ ਸ਼੍ਰੀ ਅਕਾਲ, ਤੁਹਾਡਾ ਬਹੁਤ ਬਹੁਤ ਧੰਨਵਾਦ।
ਨੂੰ, ਕਿਉਂਕਿ ਉਹ ਪ੍ਰਧਾਨ ਨੇ ਇੱਥੇ ਵਾਕਰਸ ਐਸੋਸੀਏਸ਼ਨ ਦੇ।